Sandhwan ਨੇ ਕਿਹਾ, ਜਥੇਦਾਰ ਸਾਹਿਬ, ਤੁਸੀਂ ਇਕੱਲੇ ਬਾਦਲ ਦਲ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ। ਤੁਹਾਨੂੰ ਸਮੁੱਚੇ ਪੰਥ ਦੇ ਜਥੇਦਾਰ ਬਣਨਾ ਚਾਹੀਦਾ। ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਪਾਰਟੀ ਬਾਦਲ ਦਲ ਦੇ ਪਾਰਟੀ ਦੇ ਜਥੇਦਾਰ ਹੋ ਕੇ ਚੱਲ ਰਹੇ ਨੇ। ਕੌਮ ਦਾ ਕਿੱਥੇ ਖਿਆਲ ਰੱਖਿਆ ਇਹਨਾਂ ਨੇ, ਬਾਬਿਆਂ ਨੇ? ਤਖਤ ਨੂੰ, ਤਖਤ ਦੇ ਸਿਧਾਂਤਾਂ ਨੂੰ, ਤਖਤ ਸਾਡਾ ਬੜਾ ਵੱਡਾ ਮਹਾਨ ਤਖਤ ਹੈ ਸਾਡਾ, ਉਸ ਦੇ ਸਿਧਾਂਤ ਹੀ ਖਤਮ ਕਰਤੇ ਇਹਨਾਂ ਜਥੇਦਾਰਾਂ ਨੇ। ਤਖਤ ਅੱਗੇ ਜਿਹੜੇ ਕਿ ਤੁਹਾਡੇ ਤਖਤ ਦੇ ਅੱਗੇ ਤੁਹਾਡੇ ਅੱਗੇ ਗੁਨਾਹ ਕਬੂਲ ਕਰਕੇ ਗਏ ਨੇ, ਹਾਂ ਅਸੀਂ ਗਲਤੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਵਿੱਚ। ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਗੁੰਮ ਹੋਣ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਿਹਾ ਜਾਏਗਾ। ਤੇ ਉਹ ਕਹਿੰਦੇ ਜੀ ਗੁਰਦੁਆਰਾ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦੀ ਚੰਗੀ ਤਰ੍ਹਾਂ ਉਹ ਨਹੀਂ ਹੋ ਰਹੀ, ਸਤਿਕਾਰ ਨਹੀਂ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦਾ, ਇਸ ਕਰਕੇ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਰੱਖਿਆ ਜਾ ਸਕਦਾ, ਉੱਥੇ ਸੁਸ਼ੋਭਿਤ ਨਹੀਂ ਹੋ ਸਕਦੇ ਗੁਰੂ ਗ੍ਰੰਥ ਸਾਹਿਬ, ਚੱਕ ਲਿਆਉਂਦੇ ਸੀਗੇ। ਬਹੁਤ ਸਾਰੇ ਸਿੱਖ, ਬਹੁਤ ਸਾਰੇ ਪੱਤਰਕਾਰ ਦੇਖ ਰਹੇ ਨੇ ਬੈਠੇ ਕੀ ਹੋ ਰਿਹਾ ਹੈ। ਬਹੁਤ ਸਾਰੇ ਸਿੱਖ ਵਿਦਵਾਨ ਚੁੱਪ ਕਰ ਗਏ, ਬਹੁਤ ਸਾਰੇ ਸਿੱਖ ਵਿਦਵਾਨ ਗੱਲ ਨਹੀਂ ਕਰ ਰਹੇ। ਇਹ ਕੀ ਹੋ ਰਿਹਾ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀ ਕੀਤਾ ਜਾ ਰਿਹਾ? ਸਿੱਖ ਵਿਦਵਾਨ ਨਹੀਂ ਬੋਲ ਰਹੇ, ਚੁੱਪ ਕਰ ਗਏ, ਆਪਣੀਆਂ ਜ਼ੁਬਾਨਾਂ ਬੰਦ ਕਰ ਲਈਆਂ। ਇਤਿਹਾਸ ਉਹਨਾਂ ਨੂੰ ਕਹਿੰਦੇ ਵੀ ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਰੱਬ ਰੋਹੀਆਂ ਚੜ੍ਹ ਕੇ ਬਹਿ ਗਿਆ, ਪਹਾੜਾਂ ਵਿੱਚ ਛੁਪ ਕੇ ਬਹਿ ਗਿਆ।
328 ਸਰੂਪਾਂ ਨੂੰ ਲੈ ਕੇ ਮਾਮਲਾ ਲਗਾਤਾਰ ਭਖਦਾ ਜਾ ਰਿਹਾ, ਤਾਂ ਸਪੀਕਰ Kultar Singh Sandhwan ਵੱਲੋਂ ਜਿੱਥੇ ਜਥੇਦਾਰ, ਕਾਰਜਕਾਰੀ ਜਥੇਦਾਰ ਨੇ ਜੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਬੇਨਤੀ ਕੀਤੀ ਹੈ ਜੀ, ਕਿੱਦਾਂ ਦੇਖਦੇ ਇਸ ਮਾਮਲੇ ਨੂੰ ਲੈ ਕੇ ਗਿੱਧਾ ਸਾਹਿਬ?
Kultar Singh Sandhwan ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ, ਅੱਛੇ ਬੰਦੇ ਨੇ। ਮੈਂ ਉਹਨਾਂ ਦਾ ਘੱਟ ਆਲੋਚਨਾ ਕਰਦਾ, ਆਲੋਚਨਾ ਉਹਦੀ ਵੀ ਕਈ ਵਾਰੀ ਹੋ ਜਾਂਦੀ ਆ, ਕਿਉਂਕਿ ਉਹ ਕਈ ਵਾਰੀ ਨਾ ਬੰਦੇ ਸਿਧਾਂਤਕ ਹੁੰਦੇ ਆ, ਕਈ ਉਹਨਾਂ ਤੇ ਗੱਲ ਕਰਨ ਨੂੰ। ਬਹੁਤ ਸਾਰੇ ਬੇਸਿਧਾਂਤਕ ਬੰਦੇ ਵੀ ਹੈਗੇ ਨੇ ਆਮ ਆਦਮੀ ਪਾਰਟੀ ਵਿੱਚ, ਜਿਹਨਾਂ ਕੋਲ ਸਿਧਾਂਤ ਨਹੀਂ ਹੈਗਾ ਬੀਜੇਪੀ ਵਾਂਗੂ। ਤੇ ਪਰ Sandhwan ਨੇ ਕਿਹਾ, ਜਥੇਦਾਰ ਸਾਹਿਬ, ਤੁਸੀਂ ਇਕੱਲੇ ਬਾਦਲ ਦਲ ਦੇ ਜਥੇਦਾਰ ਨਹੀਂ ਹੈਗੇ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ। ਤੁਹਾਨੂੰ ਸਮੁੱਚੇ ਪੰਥ ਦੇ ਜਥੇਦਾਰ ਬਣਨਾ ਚਾਹੀਦਾ, ਇੱਕ ਪਾਰਟੀ ਦੇ ਨਹੀਂ। ਹੁਣ ਤੱਕ ਲੱਗ ਇਹੀ ਰਿਹਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਪਾਰਟੀ ਬਾਦਲ ਦਲ ਦੇ ਪਾਰਟੀ ਦੇ ਜਥੇਦਾਰ ਹੋ ਕੇ ਚੱਲ ਰਹੇ ਨੇ।
ਇੱਕ ਐ ਲੱਗ ਰਿਹਾ, ਲੱਗ ਰਿਹਾ ਨਾ ਤੁਹਾਨੂੰ ਵੀ, ਕਰ ਸਕਦੇ ਹੋ ਕਮੈਂਟ ਤੁਸੀਂ। ਜਥੇਦਾਰ ਜਿਹੜੇ ਹੈਗੇ ਆ ਕੁਲਦੀਪ ਸਿੰਘ ਗੜਗੱਜ, ਹੁਣ ਤੱਕ ਇੰਜ ਲੱਗ ਰਿਹਾ ਵੀ ਇੱਕ ਪਾਰਟੀ ਦੇ ਬਣ ਕੇ ਚੱਲ ਰਹੇ ਨੇ ਉਹ, ਜਦ ਕਿ ਉਹ ਸਮੁੱਚੇ ਪੰਥ ਦੇ ਨੇ। ਸੰਧਵਾਂ ਸਾਹਿਬ, ਤੁਸੀਂ ਭੁੱਲ ਰਹੇ ਹੋ, ਤੁਹਾਨੂੰ ਭੁੱਲਣਾ ਨਹੀਂ ਚਾਹੀਦਾ। ਐਦਾਂ ਹੀ ਹੁੰਦਾ ਆ, ਐਦਾਂ ਹੀ ਹੁੰਦਾ ਆ ਸ਼ੁਰੂ ਤੋਂ, ਬਹੁਤ ਦੇਰ ਤੋਂ। ਭਾਈ ਰਣਜੀਤ ਸਿੰਘ ਵੇਲੇ ਵੀ ਐਦਾਂ ਹੋਇਆ, ਉਸ ਤੋਂ ਬਾਅਦ ਵੀ ਭਾਈ ਰਣਜੀਤ ਸਿੰਘ ਵੇਲੇ ਵੀ ਉਹ ਵੀ ਟੌਹੜਾ ਸਾਹਿਬ ਦੇ ਨੂੰ ਸਜ਼ਾ ਸੁਣਾਉਣ ਦੇ ਮਾਮਲੇ ਦੇ ਵਿੱਚ ਪਿੱਛੇ ਰਹਿ ਗਏ ਸੀਗੇ। ਨਿਰੰਕਾਰੀ ਕਾਂਡ ਵਾਪਰਿਆ ਸੀ ਨਾ, ਨਿਰੰਕਾਰੀਆਂ ਦੇ ਘਰੇ ਚਲੇ ਗਏ ਸੀ, ਉੱਥੇ ਸਤਸੰਗ ਘਰ ਚਲੇ ਗਏ ਸੀ ਟੌਹੜਾ ਸਾਹਿਬ ਕਥਿਤ ਤੌਰ ਤੇ, ਤੇ ਉਹ ਉਹਦੇ ਖਿਲਾਫ ਫੈਸਲਾ ਸੁਣਾ ਸਕੇ ਭਾਈ ਰਣਜੀਤ ਸਿੰਘ। ਐਦਾਂ ਹੀ ਹੁੰਦਾ ਆ, ਐਦਾਂ ਹੀ ਹੁੰਦਾ ਰਿਹਾ, ਪੱਖ ਵਿੱਚ ਇਹਨਾਂ ਦੇ ਕੰਮ ਕਰਦੇ ਰਹੇ ਨੇ ਜਥੇਦਾਰ। ਕੌਮ ਦਾ ਕਿੱਥੇ ਖਿਆਲ ਰੱਖਿਆ ਇਹਨਾਂ ਨੇ, ਬਾਬਿਆਂ ਨੇ? ਤਖਤ ਨੂੰ, ਤਖਤ ਦੇ ਸਿਧਾਂਤਾਂ ਨੂੰ, ਤਖਤ ਸਾਡਾ ਬੜਾ ਵੱਡਾ ਮਹਾਨ ਤਖਤ ਹੈ ਸਾਡਾ, ਉਸ ਦੇ ਸਿਧਾਂਤ ਹੀ ਖਤਮ ਕਰਤੇ ਇਹਨਾਂ ਜਥੇਦਾਰਾਂ ਨੇ। ਆਹ ਤਾਂ ਲਿਖਦੇ ਪੁਜਾਰੀ ਇਹਨਾਂ ਨੂੰ, ਸਪੋਕਸਮੈਨ ਵਾਲਾ ਤਾਂ ਉਹਦੇ ਜਿਹੜੇ ਬੰਦੇ ਨੇ ਲਿਖਦੇ ਨੇ ਪੁਜਾਰੀ ਨੇ, ਕਹਿੰਦਾ ਇਹ, ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਉਹ ਕਹਿੰਦਾ ਵੀ ਤੁਸੀਂ ਜਥੇਦਾਰ ਬਣੋ ਕੌਮ ਦੇ, ਸਮੁੱਚੇ ਪੰਥ ਦੇ, ਤੇ ਤਖਤ ਅੱਗੇ ਜਿਹੜੇ ਕਿ ਤੁਹਾਡੇ ਤਖਤ ਦੇ ਅੱਗੇ ਤੁਹਾਡੇ ਅੱਗੇ ਗੁਨਾਹ ਕਬੂਲ ਕਰਕੇ ਗਏ ਨੇ। ਹਾਂ, ਅਸੀਂ ਗਲਤੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਵਿੱਚ, ਹਾਂ ਅਸੀਂ ਇਹ ਕੀਤਾ, ਤੁਸੀਂ ਉਹਨਾਂ ਦੇ ਜਥੇਦਾਰ ਨਾ ਬਣੋ। ਪ੍ਰਗਟ ਸਿੰਘ ਨੇ ਕੱਲ੍ਹ ਇੱਕ ਬੜਾ ਕਮਾਲ ਦਾ ਬਿਆਨ ਦਿੱਤਾ। ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਗੁੰਮ ਹੋਣ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਿਹਾ ਜਾਏਗਾ। ਪ੍ਰਗਟ ਸਿੰਘ, ਸਿੱਖ ਸਿਧਾਂਤਾਂ ਨੂੰ ਪੜ੍ਹ ਲਓ ਮਰ ਜਾ ਤੁਸੀਂ। ਮੈਂ ਤੁਹਾਡਾ ਬੜਾ ਪ੍ਰਸ਼ੰਸਕ ਹਾਂ, ਮੈਂ ਤੁਹਾਡਾ ਬੜਾ ਪ੍ਰਸ਼ੰਸਕ ਹਾਂ। ਕਿਉਂ ਆਪਣੀ ਪ੍ਰਸ਼ੰਸਾ ਨੂੰ ਖੂਹ 'ਚ ਗੇਰਦੇ ਹੋ? ਕਿਉਂ ਤੁਸੀਂ ਕਿਰਪਾ ਕਰੋ ਦੁਬਾਰਾ ਮੁੜ ਕੇ ਫੇਰ ਵਿਚਾਰ ਕਰੋ ਬਿਆਨ ਦੇਣ ਲੱਗਿਆਂ। ਇੱਕ ਗੁਰੂ ਗ੍ਰੰਥ ਸਾਹਿਬ ਦੇ ਇੱਕ ਪੰਨਾ ਡਿਸਟਰਬ ਹੋਇਆ, ਇੱਕ ਪੰਨਾ ਡਿਸਟਰਬ, ਇੱਕ ਅੰਗ ਡਿਸਟਰਬ ਹੋ ਗਿਆ ਤਾਂ ਪਾਠੀ ਸਿੰਘ ਤੇ ਕੇਸ ਦਰਜ ਹੋਇਆ। ਇਹ 328 ਸਰੂਪਾਂ ਦੇ ਪੰਨੇ ਗਾਇਬ ਕੀਤੇ ਨੇ। ਕੱਲ੍ਹ ਵੀ ਗੱਲ ਨਹੀਂ ਨਾ ਪਤਾ ਤੁਹਾਨੂੰ, ਇਤਿਹਾਸ ਵਾਲੇ ਪਾਸੇ ਜਾਓ, ਜਿਹੜੀਆਂ ਇਹ ਰਿਪੋਰਟ ਪੜ੍ਹ ਲਓ, ਜਿਹੜੀ ਨਾ ਈਸਰ ਸਿੰਘ ਦੀ ਰਿਪੋਰਟ ਪਈ ਆ, ਆਨਲਾਈਨ ਪਈ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਤੇ ਪਈ ਆ। ਮੈਂ 1000 ਪੜ੍ਹਨ ਤੋਂ ਘੱਟ ਨਹੀਂ ਹੈਗੀ ਉਹ, ਪੜ੍ਹੋ ਤੁਸੀਂ, ਉਹਦੇ ਵਿੱਚ ਪਤਾ ਲੱਗੂ ਤੁਹਾਨੂੰ ਵੀ ਕਿੱਦਾਂ ਗੁਰੂ ਗ੍ਰੰਥ ਸਾਹਿਬ ਤਿਆਰ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਕਿੱਦਾਂ ਫਿਰ ਇਹਨਾਂ ਨੇ ਕਰੇ, ਕਿੱਦਾਂ ਉਹ ਵਿਕੇ। ਲੱਖ ਲੱਖ ਰੁਪਏ ਦਾ ਗੁਰੂ ਗ੍ਰੰਥ ਸਾਹਿਬ ਵੇਚਿਆ ਹੋਇਆ ਤੁਸੀਂ ਬਾਬਿਆਂ ਦੇ ਕਹਿਣ ਤੇ। ਮੈਂ ਨਹੀਂ ਕਹਿੰਦਾ, ਅਮਰੀਕ ਸਿੰਘ ਸ਼ਾਹਪੁਰ ਨੂੰ ਪੁੱਛ ਲਓ ਤੁਸੀਂ।
ਉਹ ਬੇਅਦਬੀ ਨਹੀਂ ਗੁਰੂ ਗ੍ਰੰਥ ਸਾਹਿਬ ਦੀ? ਇੱਕ ਗੁਰੂ ਗ੍ਰੰਥ ਸਾਹਿਬ ਇੱਧਰ ਉੱਧਰ ਹੋ ਜਾਵੇ, ਕੀ ਕਰਦੇ ਹਾਂ ਅਸੀਂ ਉੱਥੇ ਨਾ? ਜਿਹੜੇ ਇਹ ਹੈਗੇ ਸੀ ਨਾ ਜੀ, ਇੱਕ ਬਲਵੰਤ ਸਿੰਘ ਹੁੰਦਾ ਸੀਗਾ ਆਨੰਦਗੜ੍ਹ, ਆਨੰਦਪੁਰ ਆਨੰਦਗੜ੍ਹ, ਹਾਂ ਜਥੇਦਾਰ ਸੀਗਾ ਉਹ ਦਮਦਮਾ ਸਾਹਿਬ ਦਾ। ਉਹਨੇ ਇੱਕ ਕੋਈ ਸਤਿਕਾਰ ਕਮੇਟੀ ਖਾਨੀ ਕੀ ਬਣਾਇਆ ਸੀ ਉਹਨੇ। ਉਹ ਜੇ ਨਾ ਕਿਸੇ ਗੁਰਦੁਆਰਾ ਬਣਾਇਆ ਫਰਜ਼ ਕਰ ਲਓ, ਉਹ ਗੁਰਦੁਆਰਾ ਵਿਚਾਰਾ ਹੈਗਾ ਉੱਥੇ ਗਰੀਬ ਲੋਕਾਂ ਦਾ ਗੁਰਦੁਆਰਾ ਫਰਜ਼ ਕਰ ਲਓ, ਤੇ ਉਹ ਕਹਿੰਦੇ ਜੀ ਗੁਰਦੁਆਰਾ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦੀ ਚੰਗੀ ਤਰ੍ਹਾਂ ਉਹ ਨਹੀਂ ਹੋ ਰਹੀ, ਸਤਿਕਾਰ ਨਹੀਂ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦਾ, ਇਸ ਕਰਕੇ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਰੱਖਿਆ ਜਾ ਸਕਦਾ, ਉੱਥੇ ਸੁਸ਼ੋਭਿਤ ਨਹੀਂ ਹੋ ਸਕਦੇ ਗੁਰੂ ਗ੍ਰੰਥ ਸਾਹਿਬ। ਚੱਕ ਲਿਆਉਂਦੇ ਸੀਗੇ, ਗਰੀਬਾਂ ਦੇ ਘਰੇ ਸੀ ਉਹ, ਕਿਸੇ ਕਬਜ਼ੇ ਆ ਗਿਆ ਨਾ ਧਰਮ, ਸਿੱਖ ਧਰਮ ਇਹਨਾਂ ਵੱਡੇ ਲੋਕਾਂ ਦੇ, ਸਰਮਾਏਦਾਰਾਂ ਦੇ, ਸਰਮਾਏਦਾਰ ਸਿੱਖ ਸਮਾਜ ਦੇ ਕਬਜ਼ੇ 'ਚ ਆ ਗਿਆ ਨਾ। ਉਹ ਸਰਮਾਏਦਾਰ ਸਿੱਖ ਸਮਾਜ ਗਰੀਬਾਂ ਨੂੰ ਕਿੱਥੇ ਚੰਗਾ ਮੰਨਦਾ ਫਿਰ? ਸਾਡੇ ਮੁਤਾਬਕ ਚੱਲੋ। ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ ਉਹਦੀ ਮੰਨਣੀ ਆਪਾਂ ਨੇ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ ਉਹਦੀ ਮੰਨਣੀ ਆਪਾਂ ਨੇ। ਬੁੜਾ ਬੈਠਾ, ਬਾਪੂ ਬੈਠਾ, ਬਾਪੂ ਕਹਿੰਦਾ ਉਹ ਭਾਈ ਪਾਣੀ ਪਿਲਾ ਦਿਓ ਮੈਨੂੰ, ਬੁੜਾ ਪਾਣੀ ਦੇ ਦਿਓ। ਇੱਕ ਮੁੰਡਾ ਉੱਠਿਆ, ਭੱਜ ਕੇ ਆਇਆ, ਚਰਨਾਂ 'ਚ ਬਹਿ ਗਿਆ ਬਾਪੂ ਦੇ। ਬਾਪੂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਬਾਪੂ ਕਹਿੰਦਾ ਪੁੱਤ ਮੈਨੂੰ ਪਾਣੀ ਦੀ ਪਿਆਸ ਲੱਗੀ ਆ, ਪਾਣੀ ਪਿਲਾ ਦਿਓ। ਮੁੰਡਾ ਕਹਿੰਦਾ ਉਹਦੇ ਗੋਡੇ ਜੇ ਫੜ ਕੇ, ਬਾਪੂ ਮੈਂ ਤੈਨੂੰ ਪਿਆਰ ਹੀ ਬੜਾ ਕਰਦਾ, ਮੈਂ ਤੈਨੂੰ ਪਿਆਰ ਬੜਾ ਕਰਦਾ। ਉਹਦੇ ਗੋਡੇ ਦੇ ਉੱਪਰ ਸਿਰ ਰੱਖ ਲਿਆ ਆਪਣਾ, ਬਾਪੂ ਮੈਂ ਤੈਨੂੰ ਬੜਾ ਪਿਆਰ ਕਰਦਾ। ਉਹ ਪੁੱਤ ਮੈਨੂੰ ਪਾਣੀ ਦੀ ਪਿਆਸ ਲੱਗੀ ਆ, ਮੈਨੂੰ ਪਾਣੀ ਪਿਲਾ ਦੇ, ਮੈਂ ਤੈਨੂੰ ਪਿਆਰ ਬਹੁਤ ਕਰਦਾ। ਇੱਕ ਵਿਚਾਰਾ ਦੂਜਾ ਮੁੰਡਾ ਬੈਠਾ ਝੱਲਾ ਜਿਹਾ ਹੈਗਾ, ਉਸ ਮੁੰਡੇ ਨੇ ਚੁੱਕਿਆ ਗਲਾਸ ਤੇ ਘੜੇ ਚੋਂ ਲਿਆ ਪਾਣੀ ਤੇ ਬਾਪੂ ਨੂੰ ਦੇਤਾ, ਬਾਪੂ ਪਾਣੀ ਪੀ ਲਾ। ਬਾਪੂ ਕਿਹਨੂੰ ਕਰੂਗਾ ਪਿਆਰ, ਪਾਣੀ ਦੇਣ ਵਾਲੇ ਨੂੰ ਜਾਂ ਉਹਨੂੰ ਗੋਡਿਆਂ 'ਚ ਬਹਿ ਕੇ ਕਹਿਣ ਵਾਲੇ ਨੂੰ ਕਿ ਮੈਂ ਤੈਨੂੰ ਪਿਆਰ ਕਰਦਾ? ਇਹ ਚੱਲ ਰਿਹਾ ਹੁਣ ਗੋਡਿਆਂ 'ਚ ਬਹਿ ਕੇ ਨਾ ਇਹ ਕਹਿਣ ਵਾਲੇ ਲੋਕ ਹੱਥ ਬੰਨ੍ਹ ਕੇ ਹੱਥਾਂ ਕੱਢ ਜਾਂਦੇ ਆ, ਅੱਖਾਂ ਲੈਂਦੇ ਆ ਮੀਚ, ਤੇ ਇੰਝ ਲੱਗਦਾ ਵੀ ਇਹਨਾਂ ਤੋਂ ਵੱਡਾ ਤਾਂ ਭਗਤ ਕੋਈ ਹੈ ਹੀ ਨਹੀਂ। ਇਹਨਾਂ ਦਾ ਭਗਤ ਲੋਗਨ ਰਾਮ ਖਿਲਾਉਣਾ ਜਾਣਾ, ਇਹਨਾਂ ਤੋਂ ਵੱਡਾ ਭਗਤ ਤਾਂ ਕੋਈ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਇਹਨਾਂ ਵਾਸਤੇ। ਹੁਣ ਗੱਲ ਕੀ ਹੈ ਕਹੀ ਹੈ Bhagwant Mann ਨੇ ਕਿ ਜਿਹੜਾ ਕਿ ਉਹ ਸਹਿਜਧਾਰੀ ਸਿੱਖ ਹੈਗਾ ਉਹ ਤੋਂ ਫਿਰ ਗੋਲਕ 'ਚ ਪੈਸੇ ਕਿਉਂ ਪਾਉਂਦੇ ਹੋ ਤੁਸੀਂ? ਝੂਠ ਕੀ ਕਿਹਾ ਇਹਦੇ ਵਿੱਚ Bhagwant Mann ਨੇ? ਕੀ ਝੂਠ ਕਿਹਾ ਇਹਦੇ ਵਿੱਚ?
ਕਿਉਂ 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 ਨਹੀਂ ਮਰ ਕੇ ਵੀ ਕਿਹਾ ਗੱਲ ਇਹ? ਅਸਲ ਵਿੱਚ ਸੱਚ ਇਹ ਆ ਵੀ ਉਹਨਾਂ ਨੂੰ ਗੁੱਸਾ ਤਾਂ ਆਇਆ ਵੀ ਕਿਤੇ ਗੁਰੂ ਦੀ ਗੋਲਕ ਵਿੱਚ ਪੈਸਾ ਨਾ ਘੱਟ ਪੈਣ ਲੱਗ ਜਾਵੇ। ਗੁਰੂ ਦੀ ਗੋਲਕ ਵਿੱਚ, ਗੋਲਕ ਵੱਡੀ ਨਜ਼ਰ ਆਉਂਦੀ ਆ। ਵੈਸੇ ਤਾਂ ਮੈਂ ਵੀਰ ਸਿੰਘ ਦਾ, ਅੱਜ ਵੀਰ ਸਿੰਘ ਦਾ ਮੈਂ ਇੱਕ ਗੀਤ ਸੁਣ ਰਿਹਾ ਸੀਗਾ, ਉਹ ਕਹਿੰਦਾ ਵੀ ਜੇਬ ਵਿੱਚ ਪਈ ਭਾਨ ਖਣਕ ਰਹੀ ਹੈ, ਸਣਕ ਰਹੀ ਹੈ, ਮਤਲਬ ਕਿੱਦਾਂ ਦਾ ਕੁਛ ਲੈਣਾ, ਜੇਬ ਵਿੱਚ ਭਾਨ ਪਈ ਖਣਕ ਰਹੀ ਆ, ਕਹਿੰਦਾ ਬੱਚਿਆਂ ਨੂੰ ਦੇ ਦੇਵਾਂ, ਤੇਰੀ ਗੋਲਕ ਦੇ ਵਿੱਚ ਪਾਉਣ ਨਾਲੋਂ ਬੱਚਿਆਂ ਨੂੰ ਦੇ ਦੇਵਾਂ ਤਾਂ ਚੰਗਾ ਹੈ। ਹੁਣ ਉਹਦੇ ਤੇ ਕੁਛ ਨਹੀਂ ਕੀਤਾ ਵੀਰ ਸਿੰਘ ਨੇ ਗੱਲ ਕੀਤੀ ਹੈ, ਵੀਰ ਸਿੰਘ ਦਾ ਗੀਤ ਆ ਇਹ, ਕਹਿੰਦੇ ਵੀ ਮੇਰੇ ਜੇਬ 'ਚ ਭਾਨ ਪਈ ਖਣਕ ਰਹੀ ਹੈ, ਮੈਂ ਤੇਰੀ ਗੋਲਕ 'ਚ ਨਹੀਂ ਪਾਉਣੀ, ਮੈਂ ਉਸ ਤੋਂ ਚੰਗੀ ਬੱਚਿਆਂ ਨੂੰ ਦੇ ਦਾਂ ਮੈਂ ਭਾਨ, ਉਹ ਬੱਚੇ ਕੁਛ ਖਾ ਲੈਣਗੇ ਜਾ ਕੇ, ਚੰਗਾ ਹੈ।
ਜੀ।
ਕਹਿੰਦਾ ਪੱਥਰਾਂ ਦੇ ਉੱਪਰ ਫੁੱਲ ਚੜਾਉਣ ਨਾਲੋਂ ਮੈਂ ਤੇਰੇ ਹੱਥ 'ਚ ਫੜਾ ਦੇਵਾਂ ਚੰਗਾ ਹੈ। ਪੱਥਰਾਂ ਨੂੰ ਮੁਸਕ, ਉਹ ਖੁਸ਼ਬੂ ਕਿਹੜੀ ਪੱਥਰ ਦੀ। ਮੇਰੇ ਕਹਿਣ ਦਾ ਭਾਵ ਬੰਦਾ ਵੀ ਗੁਰੂ ਦੀ ਗੋਲਕ ਜਿਹੜੀ ਹੈਗੀ ਆ ਉਹ ਗਰੀਬ ਦਾ ਮੂੰਹ ਆ। ਤੁਸੀਂ ਮੁਲਾਜ਼ਮ ਰੱਖੀ ਜਾਂਦੇ ਹੋ, ਤੁਸੀਂ ਆਪਣੀ ਮਨਮਰਜ਼ੀਆਂ ਕਰੀ ਜਾਂਦੇ ਹੋ, ਕਰੋੜਾਂ ਰੁਪਏ ਤਨਖਾਹ ਦਿੰਦੇ ਹੋ, ਤੁਸੀਂ ਪੈਕੇਜ ਦਿੰਦੇ ਹੋ, 10-10 ਕਰੋੜ ਦੇ ਦਿੰਦੇ ਹੋ ਇੱਕ ਬੰਦੇ ਦਾ, ਤਾਂ ਕਰਕੇ ਗੁਰੂ ਦੀ ਗੋਲਕ ਉੱਤੇ ਕਮੈਂਟ ਕਰਦੇ ਆ ਲੋਕ। ਨਹੀਂ ਜ਼ਰੂਰਤ ਕੀ ਹੈ ਕਿਸੇ ਦੀ ਕਿ ਗੁਰੂ ਦੀ ਗੋਲਕ ਉੱਤੇ ਕਮੈਂਟ ਕਰ ਦੇਵੇ? ਹੈ ਜ਼ਰੂਰਤ ਕਿਸੇ ਦੀ? ਗੁਰੂ ਦੀ ਗੋਲਕ ਆ ਉਹ, ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ, ਲਿਖਿਆ ਤੁਸੀਂ ਪੜ੍ਹੀ ਆ। ਕਿੰਨੇ ਹੀ ਗਰੀਬਾਂ ਉੱਤੇ ਕਰਦੇ ਆ ਅਸੀਂ। ਕੈਂਸਰ ਦੇ ਮਰੀਜ਼ਾਂ ਵਾਸਤੇ ਫੰਡ ਰੱਖਿਆ ਆਪਾਂ ਨੇ। ਆ ਤੁਸੀਂ ਚੈੱਕ ਕਰੋ ਸੈਕਟਰੀਏਟ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿੰਨੀਆਂ ਫਾਈਲਾਂ ਪੈਂਡਿੰਗ ਪਈਆਂ ਨੇ ਕੈਂਸਰ ਦੇ ਮਰੀਜ਼ਾਂ ਦੀ। ਕਿਸੇ ਗਰੀਬ ਨੂੰ ਸੋਚਿਆ ਕਿ ਪੜ੍ਹਾ ਦਈਏ ਆਪਾਂ ਇਹਨੂੰ? ਸੋਚਿਆ ਕਦੇ? ਕਦੇ ਸੋਚਿਆ ਕਿ ਉਸ ਬੰਦੇ ਨੂੰ ਅਸੀਂ ਜਿਹੜਾ ਕਿ ਗੁਰੂ ਟੁੱਟ ਗਿਆ ਗੁਰੂ ਨਾਲ ਯਾਰ, ਉਹਨੂੰ ਜੋੜੀਏ ਆਪਾਂ ਨਾਲ ਆਪਣੇ? ਸੋਚਿਆ ਕਿ ਪੱਗਾਂ ਸਜਾ ਦਈਏ ਆਪਾਂ ਨੇ ਉੱਪਰ ਗੁਰੂ ਦੀ ਗੋਲਕ? ਲੱਗਦਾ ਤਾਂ ਤੁਹਾਨੂੰ ਬੁਰਾ ਲੱਗਦਾ ਹੂੰ, ਬਹੁਤ ਜ਼ਿਆਦਾ ਬੁਰਾ ਲੱਗਦਾ ਹੂੰ ਮੈਂ। ਦੂਜੇ ਪਾਸੇ ਗੱਲ ਇਹ ਹੈ ਜੀ ਕਿ ਆਪਣਾ ਇਹ ਸਰਚਾਂਦ ਸਿੰਘ ਖਿਆਲਾ ਨੇ ਕੱਲ ਇੱਕ ਚਿੱਠੀ ਭੇਜੀ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ। ਉਹਨੇ ਕਿਹਾ ਕਿ ਤੁਹਾਡਾ ਪਰਮਜੀਤ ਸਿੰਘ ਸਰਨਾ, ਤੁਹਾਡਾ ਸ਼ਬਦ ਮੈਂ ਵਰਤਿਆ, ਉਹਨਾਂ ਨੇ ਨਹੀਂ ਵਰਤਿਆ ਇਹ, ਤੇ ਉਹ ਕਿਉਂਕਿ ਤੁਹਾਡਾ ਤਾਂ ਨਾ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੱਜ ਕੱਲ੍ਹ ਹੈਗਾ ਉਹ, ਵੈਸੇ ਤਾਂ ਪਹਿਲਾਂ ਤਾਂ ਬਹੁਤ ਸ਼੍ਰੋਮਣੀ ਅਕਾਲੀ ਦਲ ਦੀ ਕਰਦਾ ਸੀਗਾ ਉਹ, ਤੇ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨਾਲ ਉਹ ਕਹਿੰਦਾ ਪਰਮਜੀਤ ਸਿੰਘ ਸਰਨਾ ਨੇ 11 ਅਪ੍ਰੈਲ 2010 ਨੂੰ ਵਿਸ਼ਵ ਸਿੱਖ ਕਨਵੈਨਸ਼ਨ ਕਰਾਈ ਸੀ ਇੱਕ ਦਿੱਲੀ ਵਿੱਚ, ਉਹਦੇ ਵਿੱਚ ਅਖੌਤੀ ਐਲਾਨਨਾਮਾ ਪੇਸ਼ ਕੀਤਾ ਸੀ। ਅਸਲ ਵਿੱਚ ਕਹਿੰਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਬੜਾ ਵੱਡਾ ਐਲਾਨ ਸੀ, ਬੜਾ ਵੱਡਾ ਚੈਲੰਜ ਸੀਗਾ ਉਹ। ਉਸ ਵੇਲੇ ਨਹੀਂ ਨਾ ਤੁਸੀਂ ਉਸ ਵੇਲੇ ਕੀਤਾ, ਹੁਣ ਤਲਬ ਕਰੋ ਪਰਮਜੀਤ ਸਿੰਘ ਸਰਨਾ ਨੂੰ। ਪਰਮਜੀਤ ਸਿੰਘ ਸਰਨਾ ਨੂੰ ਚੁਣੌਤੀ ਦਿੱਤੀ ਹੈ ਕਹਿੰਦਾ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੇ ਇਸ ਕਰਕੇ ਉਹਨਾਂ ਨੂੰ ਤਲਬ ਕਰਨਾ ਬਣਦਾ ਹੈਗਾ। ਸੋ ਇਹ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਦੇ ਹਾਂ ਅਸੀਂ, ਰੋਜ਼ ਹੀ ਕਰਦੇ ਹਾਂ, ਤਾਂ ਕਰਦੇ ਹਾਂ ਕਿ ਉਹ ਕਹਿੰਦੇ ਨਾ ਜੀ, ਇੱਕ ਵਾਰੀ ਜੰਗਲ ਨੂੰ ਅੱਗ ਲੱਗ ਗਈ, ਤੁਸੀਂ ਪਹਿਲਾਂ ਵੀ ਗੱਲ ਸੁਣੀ ਹੋਣੀ ਇਹ, ਜੰਗਲ ਨੂੰ ਅੱਗ ਲੱਗ ਗਈ, ਇੱਕ ਕਾਂ ਬੈਠਾ ਸੀ ਕੋਲ, ਇੱਕ ਚਿੜੀ ਬੈਠੀ ਸੀ। ਚਿੜੀ ਛੱਪੜੀ ਚੋਂ ਪਾਣੀ ਲਿਆ ਕਰੇ, ਚੁੰਝ ਭਰਿਆ ਕਰੇ ਤੇ ਜੰਗਲ ਵਾਲੇ ਪਾਸੇ ਸੁੱਟਿਆ ਕਰੇ, ਬਾਰ-ਬਾਰ ਕਰੇ। ਉਹ ਕਾਂ ਦੇਖੀ ਜਾਵੇ ਇਹਦੇ ਵੱਲ। ਕਾਂ ਕਹਿੰਦਾ ਕੀ ਕਰਦੀ ਆ? ਉਹ ਕਹਿੰਦੀ ਮੈਂ ਜੰਗਲ ਦੀ ਅੱਗ ਬੁਝਾ ਰਹੀ ਆ। ਉਹ ਕਹਿੰਦਾ ਤੇਰੀ ਚੁੰਝ ਨਾਲ ਪਾਣੀ ਨਾਲ ਜੰਗਲ ਦੀ ਅੱਗ ਬੁਝੂਗੀ? ਕਹਿੰਦੀ ਨਾ, ਬੁਝਣੀ ਨਹੀਂ। ਫਿਰ ਕਿਉਂ ਮੱਥਾ ਮਾਰਦੀ ਆ, ਜੰਗਲ ਵਾਲੇ ਪਾਸੇ ਜਾਂਦੀ ਆ ਪਾਣੀ ਲੈ ਕੇ? ਕਹਿੰਦੀ ਮੈਂ ਤਾਂ ਮੱਥਾ ਮਾਰ ਰਹੀ ਆ, ਮੇਰਾ ਨਾ ਨਾਂ ਜੰਗਲ ਦੀ ਅੱਗ ਬੁਝਾਉਣ ਵਾਲਿਆਂ ਵਿੱਚ ਆਊਗਾ ਜਦੋਂ ਕਿਤੇ ਇਤਿਹਾਸ ਲਿਖਿਆ ਜਾਊਗਾ। ਜਿਹੜੀ ਚਿੜੀ ਕਹਿੰਦੀ ਤੇਰਾ ਨਾਂ ਆਊਗਾ, ਤੂੰ ਦੇਖ ਰਿਹਾ ਸੀ ਬੈਠਾ, ਤੂੰ ਜੰਗਲ ਦੀ ਅੱਗ ਬੁਝਾਉਣ ਵਾਸਤੇ ਕੰਮ ਨਹੀਂ ਕੀਤਾ। ਬਹੁਤ ਸਾਰੇ ਸਿੱਖ, ਬਹੁਤ ਸਾਰੇ ਪੱਤਰਕਾਰ ਦੇਖ ਰਹੇ ਨੇ ਬੈਠੇ ਕੀ ਹੋ ਰਿਹਾ ਹੈ। ਬਹੁਤ ਸਾਰੇ ਸਿੱਖ ਵਿਦਵਾਨ ਚੁੱਪ ਕਰ ਗਏ, ਬਹੁਤ ਸਾਰੇ ਸਿੱਖ ਵਿਦਵਾਨ ਗੱਲ ਨਹੀਂ ਕਰ ਰਹੇ। ਇਹ ਕੀ ਹੋ ਰਿਹਾ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀ ਕੀਤਾ ਜਾ ਰਿਹਾ? ਸਿੱਖ ਵਿਦਵਾਨ ਨਹੀਂ ਬੋਲ ਰਹੇ, ਚੁੱਪ ਕਰ ਗਏ, ਆਪਣੀਆਂ ਜ਼ੁਬਾਨਾਂ ਬੰਦ ਕਰ ਲਈਆਂ। ਇਤਿਹਾਸ ਉਹਨਾਂ ਨੂੰ ਕਹਿੰਦੇ ਵੀ ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਰੱਬ ਰੋਹੀਆਂ ਚੜ੍ਹ ਕੇ ਬਹਿ ਗਿਆ, ਪਹਾੜਾਂ ਵਿੱਚ ਛੁਪ ਕੇ ਬਹਿ ਗਿਆ। ਕੌਣ ਕੀ ਕਰ ਸਕਦਾ ਉਸ ਵੇਲੇ? ਬੋਲਣਾ ਚਾਹੀਦਾ, ਬੋਲਣਾ ਵਕਤ। ਜੇਕਰ ਤੁਸੀਂ ਨਹੀਂ ਬੋਲੋਗੇ ਤਾਂ ਕੌਣ ਬੋਲੂਗਾ? ਸੱਚ ਉਹ ਕਹਿ ਦੋ ਵੀ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੇ ਠੀਕ ਕੀਤਾ, ਐਂ ਕਹਿ ਦੋ। ਨਹੀਂ ਨਹੀਂ, ਮੈਂ ਇਸ ਬਾਰੇ ਨਹੀਂ ਗੱਲ, ਧਾਰਮਿਕ ਮੁੱਦੇ ਤੇ ਮੈਂ ਨਹੀਂ ਬੋਲਦਾ। ਸਾਡੇ ਤਰਲੋਚਨ ਸਿੰਘ ਆਮ ਤੌਰ ਤੇ ਬੜਾ ਬੋਲਦੇ ਹੁੰਦੇ ਆ, ਐਮਪੀ ਨੇ ਸਾਬਕਾ, ਪੰਜਾਬ ਦੇ ਵਿੱਚ ਰਹੇ ਨੇ, ਡੀਪੀਆਰ ਰਹੇ ਨੇ ਪਟਿਆਲੇ ਵਿੱਚ। ਉਹ ਕਹਿੰਦੇ ਅਕੀਦਾ ਸਾਹਿਬ ਮੈਂ ਧਾਰਮਿਕ ਮਸਲਿਆਂ 'ਚ ਨਹੀਂ ਬੋਲਦੇ। ਆ ਭਾਈ ਰਣਜੀਤ ਸਿੰਘ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਬਕਾ, ਉਹਨੂੰ ਪੁੱਛਿਆ ਸੀ ਵੀ ਤੁਸੀਂ ਜਥੇਦਾਰ ਸਾਹਿਬ ਆ ਜਾਓ ਆਨਲਾਈਨ। ਨਾ ਨਾ, ਮੈਂ ਆਨਲਾਈਨ ਮੈਂ ਨਹੀਂ ਆਉਂਦਾ, ਕੈਮਰੇ ਤੇ ਨਹੀਂ ਆਉਂਦਾ ਮੈਂ। ਕਦੋਂ ਆਉਂਗੇ? ਲੁੱਟਿਆ ਪੁੱਟਿਆ ਗਿਆ ਸਾਰਾ ਕੁਝ, ਉਦੋਂ ਤੁਹਾਨੂੰ ਬੋਲਣਾ ਚਾਹੀਦਾ। ਵਕਤ ਹੈ ਬੋਲਣ ਦਾ, ਜੇ ਇਸ ਸਮੇਂ ਤੇ ਤੁਸੀਂ ਨਹੀਂ ਬੋਲੋਗੇ। ਜੀ।
ਜੀ, ਸੋ ਗੱਲ ਕਰਾਂਗੇ ਜੀ, 2027 ਦੀਆਂ ਚੋਣਾਂ ਨੇੜੇ ਨੇ, ਪਰ ਦੂਜੇ ਪਾਸੇ ਹੁਣ ਅਦਲਾ ਬਦਲੀ ਦਾ ਦੌਰ ਸ਼ੁਰੂ ਹੋ ਗਿਆ। ਹੁਣ ਆਮ ਆਦਮੀ ਪਾਰਟੀ ਨੂੰ ਛੱਡ ਕੇ ਹਰਮਿੰਦਰ ਸਿੰਘ ਸੰਧੂ ਮੁੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ, ਤੇ ਉਹ ਰਾਜਕੁਮਾਰ ਚੱਬੇਵਾਲ ਦੇ ਟਿਕਟ ਨੂੰ ਲੈ ਕੇ ਨਾਰਾਜ਼ ਸੀ ਤੇ ਉਹਨਾਂ ਦੇ ਬੇਟੇ ਨੂੰ ਜੀ।
ਚੱਬੇਵਾਲਾ ਜੀ ਹੁਸ਼ਿਆਰਪੁਰ ਦੇ ਕੋਲੇ, ਉੱਥੇ ਦੇ ਅਸਲ 'ਚ ਨਾ ਜਿਹੜਾ ਰਾਜਕੁਮਾਰ ਸੀਗਾ ਨਾ ਜੀ, ਉਹ ਚੋਣ ਲੜ ਗਿਆ ਸੀਗਾ ਜੀ ਆਪਣਾ ਲੋਕ ਸਭਾ ਦੀ, ਉਹਦੀ ਸੀਟ ਖਾਲੀ ਹੋ ਗਈ ਸੀ, ਉਹਦੇ ਪੁੱਤਰ ਨੂੰ ਦਿੱਤੀ ਸੀ ਟਿਕਟ ਇਸ਼ਾਂਕ ਕੁਮਾਰ ਨੂੰ। ਉੱਥੇ ਹੀ ਹਰਮਿੰਦਰ ਸਿੰਘ ਸੰਧੂ ਉੱਥੇ ਹੀ ਖਫਾ ਸੀਗਾ ਜੀ।
ਤੇ ਉਸ ਨੇ ਕੱਲ੍ਹ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪਰਿਵਾਰ ਨੂੰ ਵਧਾਉਂਦਿਆਂ, ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਵਧਾਉਂਦਿਆਂ ਉਸ ਨੇ ਉਹਦੇ ਵਿੱਚ ਸ਼ਮੂਲੀਅਤ ਕਰ ਲਈ ਹੈ ਬਾਦਲ ਦਲ ਦੇ ਵਿੱਚ, ਤੇ ਉਹਨਾਂ ਨੂੰ ਚੱਬੇਵਾਲ ਦਾ ਹਲਕਾ ਇੰਚਾਰਜ ਵੀ ਬਣਾ ਦਿੱਤਾ ਸੁਖਬੀਰ ਬਾਦਲ ਨੇ। ਇਹ ਵੀ ਗੱਲ ਨਾਲ ਆ ਗਈ ਆ। ਦੂਜੇ ਪਾਸੇ ਜੀ ਕੱਲ੍ਹ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੇ ਐਲਾਨ ਕੀਤਾ ਕਿ 26 ਜਨਵਰੀ ਨੂੰ ਕੋਈ ਸਨਮਾਨ ਨਹੀਂ ਲੈਣਗੇ ਪੰਜਾਬ ਸਰਕਾਰ ਤੋਂ। 4 ਸਾਲਾਂ ਵਿੱਚ ਸਾਨੂੰ ਯਾਰ ਇੱਕ ਵੀ ਮੀਟਿੰਗ ਦਿੱਤੀ Bhagwant Mann ਨੇ। ਉਹ ਦੋਸ਼ ਲਾਉਂਦੇ ਆ, ਦੋਸ਼ ਲਾਉਂਦੇ, 4 ਸਾਲਾਂ ਵਿੱਚ ਸਾਨੂੰ ਇੱਕ ਵੀ ਮੀਟਿੰਗ ਦਿੱਤੀ Bhagwant Mann ਨੇ, ਦੁਖੀ ਹਾਂ ਅਸੀਂ, 15 ਜਨਵਰੀ ਤੋਂ ਸੰਘਰਸ਼ ਵੀ ਕਰਾਂਗੇ ਅਸੀਂ, ਕਹਿੰਦਾ। ਇਹ ਵੀ ਗੱਲ ਨਾਲ ਆ। ਕੌਮੀ ਇਨਸਾਫ ਮੋਰਚਾ ਜਿਹੜਾ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਚੰਡੀਗੜ੍ਹ ਦੀਆਂ ਬਰੂਹਾਂ ਤੇ ਬੈਠਿਆ, ਉਸ ਨੂੰ ਕੱਲ੍ਹ 3 ਸਾਲ ਹੋ ਗਏ ਬੈਠਿਆਂ ਨੂੰ। ਕੱਲ੍ਹ ਉੱਥੇ ਸੰਘਰਸ਼ ਕੀਤਾ ਉਹਨਾਂ ਨੇ, ਸਰਗਰਮੀਆਂ ਕੱਲ੍ਹ ਰੈਲੀਆਂ ਕੀਤੀਆਂ, ਬੁਲਾਰੇ ਬੋਲੇ ਉੱਥੇ, ਤੇ 12 ਤਰੀਕ ਨੂੰ ਟੋਲ ਪਲਾਜ਼ੇ ਬੰਦ ਕਰਨ ਦਾ ਵੀ ਫੈਸਲਾ ਕੀਤਾ ਕੱਲ੍ਹ। ਵੈਸੇ ਬੰਗਲਾ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਨੇ, ਬੰਗਲਾਦੇਸ਼ ਨਾਲ ਸਾਡਾ ਪੰਗਾ ਚੱਲ ਰਿਹਾ, ਮੇਰੇ ਖਿਆਲ 'ਚ ਕਿਤੇ ਲੜਾਈ ਵਿੱਚ ਨਾ ਦਖਲਅੰਦਾਜ਼ੀ ਕਰਦੇ, ਲੜਾਈ 'ਚ ਨਾ ਪਾ ਜਾਵੇ, ਕਿਉਂਕਿ ਉਹਨੂੰ ਚੀਨ ਸ਼ਹਿ ਦੇ ਰਿਹਾ, ਚੀਨ ਦੀ ਸ਼ਹਿ ਕਰਕੇ ਚੱਲ ਰਿਹਾ ਉਹ। ਬੰਗਲਾ ਇੰਟਰਨੈਸ਼ਨਲ ਕ੍ਰਿਕਟ ਕੌਂਸਲ ICC Bharat ਦੀ, ਉਹਦਾ ਜੈ ਸ਼ਾਹ ਮੁੰਡਾ ਉਹਦਾ ਮੁਖੀ ਹੈ, ਅਮਿਤ ਸ਼ਾਹ ਸਾਡੇ ਗ੍ਰਹਿ ਮੰਤਰੀ ਦਾ ਮੁੰਡਾ ਇਹ ਜੈ ਸ਼ਾਹ। ਉਸ ਜੈ ਸ਼ਾਹ ਨੇ ਫੈਸਲਾ ਕੀਤਾ ਕਿ ਬੰਗਲਾਦੇਸ਼ ਕ੍ਰਿਕਟ ਬੋਰਡ ਦਾ T20 world cup ਦੀ ਥਾਂ ਨਹੀਂ ਬਦਲਾਂਗੇ ਅਸੀਂ, ਥਾਂ ਨਹੀਂ ਬਦਲਾਂਗੇ ਅਸੀਂ, ਭਾਰਤ ਵਿੱਚ ਹੀ ਆਓ ਤੁਹਾਨੂੰ ਖੇਡਣ ਵਾਸਤੇ। ਅਸਲ 'ਚ ਹੋਇਆ ਕੀ ਸੀਗਾ, ਬੰਗਲਾਦੇਸ਼ ਨਾਲ ਕਿਉਂ ਬੰਗਲਾਦੇਸ਼ ਕਿਉਂ ਕਹਿੰਦਾ ਥਾਂ ਬਦਲੋ, ਭਾਰਤ ਵਿੱਚ ਅਸੀਂ ਖੇਡਣ ਵਾਸਤੇ ਨਹੀਂ ਆਵਾਂਗੇ। ਅਸਲ ਵਿੱਚ ਹੋਇਆ ਕੀ ਸੀ, IPL mini ਬੋਲੀ ਹੋਈ ਸੀ ਜੀ, ਕੋਲਕਾਤਾ ਦੇ ਨਾਈਟ ਰਾਈਡਰਜ਼ ਨੇ ਬੰਗਲਾਦੇਸ਼ੀ ਗੇਂਦਬਾਜ਼ ਮੁਸਤਫਿਜ਼ੁਰ ਰਹਿਮਾਨ ਨੂੰ 9 ਕਰੋੜ 20 ਲੱਖ 'ਚ ਖਰੀਦਿਆ ਸੀਗਾ। ਤਾਂ ਉੱਥੇ ਹਿੰਦੂਆਂ ਦੇ ਕਤਲ ਹੋਣ ਲੱਗ ਪਏ। ਕੱਲ੍ਹ ਵੀ ਇੱਕ ਬੰਦਾ ਆਪਣਾ ਨਹਿਰ 'ਚ ਗਿਰ ਕੇ ਮਰ ਗਿਆ, ਉੱਥੇ ਪਾਣੀ 'ਚ ਗਿਰ ਕੇ ਮਰ ਗਿਆ, ਉਸ ਦੇ ਉੱਪਰ ਚੋਰੀ ਦਾ ਇਲਜ਼ਾਮ ਲਾਇਆ ਸੀਗਾ ਵੀ ਇਹ ਚੋਰ ਆ ਇਹ। ਬੰਗਲਾਦੇਸ਼ ਵਿੱਚ ਹਿੰਦੂਆਂ ਦੇ ਕਤਲ ਹੋਣ ਲੱਗ ਪਏ। ਉਹਦੀ ਵਿਰੋਧਤਾ ਕਰਤੀ ਜਿਹੜਾ ਰਹਿਮਾਨ ਦੀ, ਬੰਗਲਾਦੇਸ਼ੀ ਕ੍ਰਿਕਟਰ ਦੀ, ਉਹਦੀ ਵਿਰੋਧਤਾ ਕਰਤੀ ਉੱਥੇ। ਵਿਰੋਧਤਾ ਕਰਨ ਤੋਂ ਬਾਅਦ ਹੋਇਆ ਕੀ ਕਿ ਬੰਗਲਾਦੇਸ਼ ਨੇ ਕਹਿਤਾ ਵੀ ਅਸੀਂ ਤੁਹਾਡੇ ਨਾਲ ਇਹ ਜਗ੍ਹਾ ਬਦਲੋ, ਅਸੀਂ ਨਹੀਂ ਤੁਹਾਡੇ ਨਾਲ ਖੇਡਦੇ ਕ੍ਰਿਕਟ। ਉਹਨਾਂ ਨੇ IPL ਦਾ ਪ੍ਰਸਾਰਣ ਹੀ ਬੰਦ ਕਰਤਾ ਬੰਗਲਾਦੇਸ਼ ਵਿੱਚ। ਤਾਂ ਹੁਣ ਫਿਰ ਕ੍ਰਿਕਟ ਬੋਰਡ ਨੇ ਕੱਲ੍ਹ ਕਹਿਤਾ ਤੁਸੀਂ ਜੋ ਮਰਜ਼ੀ ਕਰੋ, ਜੇ ਤੁਸੀਂ ਕ੍ਰਿਕਟ ਖੇਡਣੀ ਆ ਤਾਂ IPL ਤੁਹਾਨੂੰ ਭਾਰਤ ਵਿੱਚ ਹੀ ਖੇਡਣਾ ਪੈਣਾ।
3 ਮੈਚ IPL ਦੇ ਕਲਕੱਤਾ ਹੋਣਗੇ, ਇੱਕ ਮੈਚ ਮੁੰਬਈ ਹੋਏਗਾ, ਤੇ ਉਹ ਤੁਹਾਨੂੰ ਭਾਰਤ ਵਿੱਚ ਖੇਡੋ ਜਾਂ ਫਿਰ ਆਪਣੇ ਅੰਕ ਗਵਾਓ ਜੀ।
ਜੀ। ਸੋ ਕਿੱਦਾਂ ਸਰ ਤੁਸੀਂ ਗੱਲ ਕੀਤੀ ਜੀ ਸਾਬਕਾ ਜਥੇਦਾਰ ਰਣਜੀਤ ਸਿੰਘ ਉਹਨਾਂ ਦੀ, ਬਿੰਦੂ ਸਿੰਘ ਜੋ ਕਿ ਸਾਡੇ ਸੀਨੀਅਰ ਪੱਤਰਕਾਰ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਗੱਲਬਾਤ ਹੋ ਗਈ ਸੀ, ਉਹਨਾਂ ਦੀ ਇੰਟਰਵਿਊ ਹੋਈ ਸੀ ਪੂਰੀ ਆਪਣੇ D5 channel Punjabi ਦੇ YouTube ਦੇ ਉੱਤੇ ਪਈ ਹੋਈ ਹੈ ਜੀ ਇੰਟਰਵਿਊ, ਉਹ ਦਰਸ਼ਕ ਦੇਖ ਸਕਦੇ ਨੇ। ਤੇ ਦੂਜੇ ਪਾਸੇ ਉਹਨਾਂ ਨੇ ਹੱਥ ਲਿਖਤ ਜੋ ਗੁਰੂ ਸਾਹਿਬ ਦੇ ਸਰੂਪ ਨੇ ਉਹਨਾਂ ਬਾਰੇ ਵੀ ਗੱਲਬਾਤ ਕੀਤੀ ਸੀ ਜੀ।
ਠੀਕ ਹੈ, ਕੀਤੀ ਹੋਏਗੀ ਜੀ, ਬਿਲਕੁਲ ਕੀਤੀ ਹੋਏਗੀ ਜੀ।
ਜੀ
ਤਾਂ ਪਰ ਅਸੀਂ ਇੱਕ ਦਿਨ ਇਹ ਕਿਹਾ ਸੀ ਵੀ ਸਾਡੇ ਕੋਲ ਆ ਜਾਓ ਤੁਸੀਂ, ਉਦੋਂ ਜਥੇਦਾਰ ਸਾਹਿਬ ਨਹੀਂ ਆਏ ਸੀਗੇ। ਖੈਰ ਬਿੰਦੂ ਜੀ ਨਾਲ ਮੇਰੀ ਵੀ ਗੱਲ ਹੋਈ ਸੀਗੀ ਵੀ ਜੇ ਹੋ ਸਕਦਾ ਤਾਂ ਰਵਿੰਦਰ ਜੀ ਉਹਨਾਂ ਨਾਲ ਵੀ ਗੱਲ ਹੋਈ ਸੀਗੀ। ਉਹਨਾਂ ਨੇ ਮਿਹਨਤ ਕਰਕੇ, ਵੈਸੇ ਇੱਦਾਂ ਨਾ ਜਥੇਦਾਰ ਬੋਲਦੇ ਆ, ਉਹ ਦਵਿੰਦਰਪਾਲ ਨੇ ਵੀ ਹੋਰ ਵੀ ਕਈ ਚੈਨਲ ਤੇ ਬੋਲੇ ਆ, ਪਰ ਮੈਂ ਸੁਣੀ ਨਹੀਂ ਇੰਟਰਵਿਊ ਕਿ ਇਹ ਜਿਹੜਾ ਜਥੇਦਾਰ ਬਾਰੇ ਬੋਲੇ ਆ ਉਹ ਜਿਹੜਾ ਕਿ ਹੁਣ ਕੀਤਾ ਹੈਗਾ, ਤੇ ਉਹ ਦੇਖਣਾ ਹੋਏਗਾ ਜੀ।
ਜੀ। ਸੋ ਗੱਲ ਕਰਾਂਗੇ ਜੀ ਭਾਈ ਹਰਮਿੰਦਰ ਸਿੰਘ ਖਾਲਸਾ ਨੇ ਜੀ ਕੀਰਤਨ ਸਮਾਗਮ ਤੇ ਪਾਬੰਦੀ ਹਟਾਏ ਜਾਣ ਤੋਂ ਵਿਦੇਸ਼ਾਂ ਵਿੱਚ ਹਰਮਿੰਦਰ ਸਿੰਘ ਖਾਲਸਾ ਨੇ ਸ਼ੁਰੂ ਕਰਤਾ ਜੀ ਪ੍ਰਚਾਰ ਮੁੜ ਤੋਂ ਜੀ।
ਉਹ ਕਹਿੰਦੇ ਨੇ ਪ੍ਰਚਾਰ ਸ਼ੁਰੂ ਕਰਤਾ ਜੀ। ਹਰਵਿੰਦਰ ਸਿੰਘ ਖਾਲਸਾ ਜਿਹੜੇ ਹੈਗੇ ਨੇ, ਉਹਨਾਂ ਨੇ ਪ੍ਰਚਾਰ ਕਹਿੰਦੇ ਮੁੜ ਕੇ ਸ਼ੁਰੂ ਕਰਤਾ। ਅਸਲ 'ਚ ਉਹਨਾਂ ਨੂੰ ਪ੍ਰਚਾਰ ਪਹਿਲਾਂ ਰੋਕਿਆ ਸੀਗਾ ਪ੍ਰਚਾਰ ਕਰਨ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ, ਹੁਣ ਉਹਨਾਂ ਨੂੰ ਇਜਾਜ਼ਤ ਮਿਲ ਗਈ ਆ, ਹੁਣ ਉਹ ਵਿਦੇਸ਼ਾਂ ਵਿੱਚ ਅੰਗਰੇਜ਼ੀ ਵਿੱਚ ਵੀ ਪ੍ਰਚਾਰ ਕਰਦੇ ਆ ਜੀ।
ਜੀ। ਕਾਲਰ ਲਾਈਨ ਤੇ ਜੀ। ਹੈਲੋ,
ਹੈਲੋ, ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਜਿਹੜੀ ਗੱਲ ਨਾ ਨਸ਼ੇ ਵਾਲੀ ਹੈ,
ਜੀ,
ਇਹ ਤਾਂ ਨਾ ਜਿਹੜੀ ਆ ਸਮੈਕ ਜੀ ਪੀਂਦੇ ਆ, ਬਿਲਕੁਲ ਇਹ ਕੋਈ ਛਿੱਤਰ ਨਾਲ ਹੀ ਹਟ ਸਕਦੇ ਆ। ਕੋਈ ਖਾਸ ਗੱਲ ਨਹੀਂ, ਇਹਦਾ ਨਸ਼ਾ ਹੈ ਨਹੀਂਗਾ। ਯਾਨੀ ਇਹ ਨਸ਼ਾ ਇਹੋ ਜਿਹਾ ਨਸ਼ਾ ਹੈ ਵੀ ਲੱਤਾਂ ਵੱਢ ਦੇ ਭੂਆਂ ਦੀ, ਤੇ ਉਹਨੂੰ ਪਤਾ ਲੱਗ ਜੇ ਵੀ ਉੱਥੇ ਮਿਲਦਾ ਤੇ ਜਾਊ ਉੱਥੇ ਹੀ। ਤੇ ਜੇ ਛੱਡ ਦੇਵੇ, ਨਾ ਮਿਲੇ ਨਸ਼ਾ, ਫਿਰ ਹੁੰਦਾ ਵੀ ਕੁਛ ਨਹੀਂਗਾ, ਕੋਈ ਇਹਦੀ ਤਕਲੀਫ ਨਹੀਂ। 2-4 ਦਿਨ ਤਕਲੀਫ ਆ, ਉਹ ਤੋਂ ਬਾਅਦ ਕੋਈ ਤਕਲੀਫ ਨਹੀਂ ਇਹਦੀ।
ਧੰਨਵਾਦ ਜੀ।
ਇਹ ਛੱਡਿਆ ਜਾ ਸਕਦਾ। ਤੇ ਜਦੋਂ ਕੈਪਟਨ ਦੀ ਸਰਕਾਰ ਬਣੀ ਸੀ ਨਾ, ਇੱਕ ਮਹੀਨਾ ਪਹਿਲਾਂ ਸਖਤੀ ਦੇ ਵਿੱਚ ਤੇ ਨਸ਼ਾ ਬਿਲਕੁਲ ਹੀ ਬੰਦ ਹੋ ਗਿਆ ਸੀ ਜਾਂ ਰੁਕ ਗਿਆ ਸੀ, ਯਾਨੀ ਇਹ ਟਾਵਾਂ ਟਾਵਾਂ ਹੀ ਮਿਲਦਾ। ਤੇ ਰੌਲਾ ਤਾਂ ਆਹ ਹੀ ਆ, ਆਹ ਰੇਤਾ ਤਾਂ ਨਹਿਰਾਂ ਦੇ ਵਿੱਚ ਰੇਤਾ, ਉਹ ਰੇਤਾ ਵਾਹਣਾ ਜੀ ਜਾਂਦਾ ਲੋਕਾਂ ਦੇ, ਤੇ ਉਹਨੂੰ ਐ ਨਹੀਂ ਵੀ ਚੱਲ ਕੋਈ ਕੱਢ ਲੇ ਤੇ ਲਾ ਲੇ।
ਧੰਨਵਾਦ ਜੀ। ਸੋ ਗੱਲ ਕਰਾਂਗੇ ਜੀ ਸਤਿੰਦਰ ਸਿੰਘ ਉਹਨਾਂ ਦੀ, ਹੁਣ ਪੁਲਿਸ ਨੂੰ ਉਹਨਾਂ ਦਾ 5 ਦਿਨ ਦਾ ਰਿਮਾਂਡ ਹੋਰ ਮਿਲ ਗਿਆ ਜੀ।
ਹਾਂ, ਸਤਿੰਦਰ ਸਿੰਘ ਦਾ ਉਸ ਕੋਹਲੀ ਦਾ ਮਤਲਬ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਵਿੱਚ ਅਰੈਸਟ ਕੀਤਾ ਸੀ ਉਹਨੂੰ 328 ਸਰੂਪਾਂ ਦੇ ਮਾਮਲੇ ਵਿੱਚ 5 ਦਿਨਾਂ ਦਾ ਹੋਰ ਰਿਮਾਂਡ ਮਿਲ ਗਿਆ ਜੀ।
ਜੀ। ਸੋ ਚੀਫ ਖਾਲਸਾ ਦੀਵਾਨ ਦੇ ਮੈਂਬਰਾਂ ਨੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਹੈ ਜੀ। ਉਹਨਾਂ ਦਾ ਕਹਿਣਾ ਹੈ ਕਿ 474 ਵਿੱਚੋਂ 60 ਹੀ ਅੰਮ੍ਰਿਤਧਾਰੀ ਨੇ ਜੀ।
ਇਹ ਬੜਾ ਅਲੋਕਾਰ ਜਿਹਾ ਕੰਮ। ਸੰਵਿਧਾਨ ਤਾਂ ਚੀਫ ਖਾਲਸਾ ਦੀਵਾਨ ਦਾ ਇਹ ਕਹਿੰਦਾ ਹੈ ਕਿ ਜੀ ਜਿਹੜਾ ਵੀ ਉੱਥੇ ਬੰਦਾ ਮੈਂਬਰ ਹੈਗਾ ਉਹ ਬੰਦੇ ਦਾ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਆ। ਹੁਣ ਕੱਲ੍ਹ ਦੋ ਮੈਂਬਰਾਂ ਨੇ, ਸਤਨਾਮ ਸਿੰਘ ਤੇ ਅਵਤਾਰ ਸਿੰਘ ਨੇ ਕੱਲ੍ਹ ਸ਼ਿਕਾਇਤ ਕੀਤੀ ਹੈ ਕਿ ਮਹਾਰਾਜ 474 ਦੇ ਵਿੱਚੋਂ ਸਿਰਫ 60 ਹੀ ਅੰਮ੍ਰਿਤਧਾਰੀ ਨੇ, ਬਾਕੀ ਸਾਰੇ ਇੱਦਾਂ ਹੀ ਨੇ, ਬਿਨਾਂ ਉਸ ਤੋਂ ਨੇ ਅੰਮ੍ਰਿਤਧਾਰ। ਤੇ ਇਸ ਸੰਬੰਧ ਵਿੱਚ ਉਹ ਬੰਦੇ ਖਾਰਜ ਹੋ ਸਕਦੇ ਆ, ਉਹ ਜੇ ਨਹੀਂ ਉੱਥੇ ਆਪਣਾ ਮੁਲਾਜ਼ਮਤ ਜਿਹੜੀ ਹੈਗੀ ਆ ਨਾ, ਖਾਰਜ ਹੋ ਸਕਦੇ ਆ। ਇੰਦਰਬੀਰ ਸਿੰਘ ਨਿੱਝਰ ਨੂੰ ਜਿਹੜਾ ਪ੍ਰਧਾਨ ਹੈਗਾ, ਉਸ ਨੂੰ ਵੀ ਕੱਲ੍ਹ ਤੱਕ ਨਾ 5 ਤਰੀਕ ਨੂੰ ਤੱਕ ਤਲਬ ਕੀਤਾ ਤਖਤ ਦੇ ਉੱਪਰ। ਚੀਫ ਖਾਲਸਾ ਦੀਵਾਨ ਬਹੁਤ ਵੱਡੀ ਸੰਸਥਾ ਹੈਗੀ ਆ। ਚੀਫ ਖਾਲਸਾ ਦੀਵਾਨ ਜਿਹੜਾ ਹੈਗਾ ਨਾ ਜੀ, ਉਸ ਦਾ ਵੈਸੇ ਆਜ਼ਾਦੀ ਦੇ ਜਦੋਂ ਜਲਿਆਂ ਵਾਲੇ ਬਾਗ ਕਾਂਡ ਵਾਪਰਿਆ ਨਾ ਜੀ, ਉਸ ਟਾਈਮ ਉਹਦਾ ਕੋਈ ਬਹੁਤ ਵਧੀਆ ਰੋਲ ਨਹੀਂ ਸੀਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।